ਵੀ ਜੇ ਤੁਸੀਂ ਕਹਿੰਦੇ ਜੇ ਨਾ ਕਿ ਇਹਨਾਂ ਨੂੰ ਵੇਖ ਕੇ ਪਲੇਅਰਾਂ ਨੇ ਉੱਠਣਾ, ਇਦਾਂ ਉੱਠਣਾ, ਵੀਰ ਜੀ ਬੜੇ ਪਲੇਅਰ ਉੱਠਣ ਵਾਲੇ ਆ, ਠਾਓ।
ਉਠਾਓ।
ਲਿਆਓ, ਲਿਆਓ ਕਿ ਇਹਨੂੰ ਖੁਰਾਕ ਤੇ ਦੇ ਕੇ ਜਾਓ, ਕਿਲੋ ਘਿਓ ਤੇ ਦੇ ਕੇ ਜਾਓ। ਮੈਕ ਫੜਨਾ ਬੜਾ ਸੌਖਾ, ਮੈਕ ਤੇ ਬੋਲ ਕੇ ਤੇ ਆਪਾਂ ਬੜਾ ਕੁਝ ਕਰ ਸਕਦੇ ਆ। ਦੇ ਕੇ ਜਾ ਕਿਲੋ ਘਿਓ ਕਿਸੇ ਨੂੰ। ਤੂੰ ਏਕਮ ਨੂੰ ਦੇ ਆ ਕੁਝ, ਦੇ ਕੇ ਤੇ ਆ ਕਿਸੇ ਨੂੰ ਕੁਝ। ਤੇਰੀ ਕਮੈਂਟ ਪੜ੍ਹੀਂ ਲੋਕਾਂ ਦੇ, ਕੀ ਲੋਕਾਂ ਨੇ ਤੈਨੂੰ ਕਹਿਣਾ। ਠੀਕ ਹੈ, ਅਜੇ ਮੈਂ ਵੀ ਸੱਚਾਈ ਅਜੇ ਦੱਸੂਗਾ। ਬਹਿ ਕੇ ਅਸੀਂ ਸਾਰੇ ਜਾਣੇ ਨਾ, ਏਕਮ, ਸਾਰੇ ਜਾਣੇ ਅਸੀਂ ਬਹਿ ਕੇ ਗੱਲਾਂ ਕਰਾਂਗੇ। ਏਕਮ ਦੇ ਬਾਪੂ ਨੂੰ ਪਾਵਾਂਗੇ ਨਾਲ ਵਿੱਚ, ਸਾਰੇ ਜਣੇ ਬਹਿ ਕੇ ਵੀਡੀਓ ਪਾਵਾਂਗੇ ਕਿ ਆਹ ਚੀਜ਼ ਜੇ। ਤੁਸੀਂ ਵੀ ਆ ਜਿਓ, ਜਿੱਥੇ ਬਹਿ ਕੇ ਗੱਲ ਕਰਨੀ ਹੋਏ ਨਾ ਕਰ ਲਿਓ। ਠੀਕ ਹੈ, ਮੈਂ ਸੱਚਾਈ ਆਪਦੀ ਦੱਸਤੀ ਆ, ਏਕਮ ਵੀ ਸਾਰਾ ਕੁਝ ਦੱਸ ਦੂਗਾ। ਸਾਰੇ ਜਣੇ ਅਸੀਂ ਬਹਿ ਕੇ ਵੀਡੀਓ ਪਾ ਦਾਂਗੇ। ਸਿਆਸਤ ਜੱਟੋ ਮੁੱਕਦੀ ਗੱਲ ਇਹ ਮੈਂ ਤੁਹਾਨੂੰ ਕਹਿਣਾ, ਇਹ ਦੁਨੀਆ ਨਾ ਜਿਹੜੀ ਦੁਨੀਆ ਇਹੋ ਜਿਹੇ ਰੰਗਾਂ ਦੀ ਆ ਕਿ ਮੈਂ ਪਹਿਲੋਂ, ਤੁਹਾਨੂੰ ਵੀ ਪਤਾ, ਪਹਿਲੋਂ ਮੈਂ ਛੋਟੇ ਛੋਟੇ ਪਲੇਅਰ ਫੜ ਕੇ ਠਾਏ, ਉਹਨਾਂ ਨੂੰ ਮੈਂ ਤਕੜਾ ਕੀਤਾ, ਜਿੱਦਾਂ ਮਰਜ਼ੀ ਕੀਤਾ, ਪਰ ਮੈਂ ਦੋ